ਸੰਗਤ ਜੀ, ਸਭ ਤੋਂ ਪਹਿਲਾਂ ਸਾਰੀ ਸੰਗਤ ਜੀ ਨੂੰ ਮਡਾਰ ਮਲਟੀਮੀਡੀਆ ਦੀ ਪੂਰੀ ਟੀਮ ਵੱਲੋਂ ਜੈ ਸੰਤ Sai Lok ਜੀ ਅਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। Happy New Year 2024। ਸੰਗਤ ਜੀ, ਅੱਜ 1 ਜਨਵਰੀ 2024 ਠੀਕ ਰਾਤ ਦੇ 12 ਵੱਜ ਚੁੱਕੇ ਹਨ। ਇਸ ਟਾਈਮ ਤੋਂ ਅਗਲੇ ਦਿਨ ਦਾ ਆਗਮਨ ਸ਼ੁਰੂ ਹੋ ਜਾਂਦਾ ਹੈ। ਨਵੇਂ ਸਾਲ ਦੇ ਅਵਸਰ ਤੇ ਅਸੀਂ ਆਪ ਜੀ ਨਾਲ ਕੁਝ ਵਿਚਾਰ ਸਾਂਝੇ ਕਰਨਾ ਚਾਹਾਂਗੇ। ਪਿਛਲੇ ਪੂਰੇ ਵਰ੍ਹੇ ਦੇ ਵਿੱਚ ਕਈ ਸੰਗਤ ਜੀ ਨੇ ਨਵੇਂ-ਨਵੇਂ ਤਜਰਬੇ ਹਾਸਲ ਕੀਤੇ ਹੋਣਗੇ, ਕਈਆਂ ਦੇ ਨਵੇਂ ਦੋਸਤ ਮਿੱਤਰ ਬਣਾਏ ਹੋਣਗੇ ਤੇ ਕਈਆਂ ਦੇ ਦੋਸਤ ਮਿੱਤਰ ਉਹਨਾਂ ਨੂੰ ਛੱਡ ਕੇ ਜਾ ਚੁੱਕੇ ਹੋਣਗੇ। ਖੱਟੀਆਂ ਮਿੱਠੀਆਂ ਯਾਦਾਂ ਨੂੰ ਸਮੇਟਦਾ ਹੋਇਆ 2023 ਸਾਨੂੰ ਅਲਵਿਦਾ ਕਹਿ ਗਿਆ। ਕਹਿੰਦੇ ਹਨ, ਕੱਲ੍ਹ ਸੀ ਜੋ ਕੱਲ੍ਹ ਬੀਤ ਗਿਆ, ਅੱਜ ਹੈ ਇੱਕ ਦੌਰ ਨਵਾਂ। ਪਿਛਲੇ ਸਾਲ ਦੇ ਵਿੱਚ ਜੋ ਕੁਝ ਹੋਇਆ, ਚੰਗਾ ਚਾਹੇ ਮਾੜਾ, ਉਸ ਨੂੰ ਆਪਣੇ ਜ਼ਿਹਨ ਵਿੱਚੋਂ ਕੱਢ ਦਿਓ। 2024 ਇੱਕ ਨਵੇਂ ਸਫ਼ਰ ਤੇ ਚੱਲ ਪਵੋ। 2024 ਦੀ ਸ਼ੁਰੂਆਤ ਆਪਣੇ ਪਰਿਵਾਰ ਨਾਲ ਮਿਲ ਕੇ ਗੁਰੂ ਪੀਰਾਂ, ਸਾਈਆਂ ਪੀਰਾਂ, ਪੈਗੰਬਰਾਂ ਦੇ ਚਰਨਾਂ ਵਿੱਚ ਹਾਜ਼ਰੀ ਭਰ ਕੇ ਸ਼ੁਰੂ ਕਰੀਏ। ਜ਼ਿੰਦਗੀ ਨੂੰ ਖੁਸ਼ਹਾਲ ਬਣਾਉਣ ਲਈ ਜੇਕਰ ਤੁਸੀਂ ਸਾਈਆਂ ਦੇ ਚਰਨਾਂ ਵਿੱਚੋਂ ਦੂਰ ਰਹੇ ਹੋ ਤਾਂ ਪ੍ਰਣ ਕਰੀਏ ਕਿ ਦਿਨ ਚੰਗੇ ਮਾੜੇ ਆਉਂਦੇ ਜਾਂਦੇ ਰਹਿਣਗੇ, ਪਰ ਸਾਈਆਂ ਦੇ ਚਰਨ ਨਹੀਂ ਛੱਡਣੇ। ਹਰ ਚੰਗਾ ਮਾੜਾ ਦਿਨ ਮੌਸਮ ਦੀ ਤਰ੍ਹਾਂ ਹੈ। ਜਿਵੇਂ ਮੌਸਮ ਬਦਲਦਾ ਹੈ, ਦਿਨ ਵੀ ਬਦਲਦੇ ਰਹਿੰਦੇ ਹਨ। ਥੋੜ੍ਹੀ ਜਿਹੀ ਮੁਸੀਬਤ ਆਉਣ ਤੇ ਆਪਣੇ ਭਾਗਾਂ ਨੂੰ ਕੋਸਣਾ ਨਹੀਂ ਚਾਹੀਦਾ। ਸਾਡਾ ਫਰਜ਼ ਬਣਦਾ ਹੈ ਕਿ ਸੁੱਖ ਵੇਲੇ ਸ਼ੁਕਰਾਨਾ ਤੇ ਦੁੱਖ ਵੇਲੇ ਅਰਦਾਸ ਕਰਨ ਦਾ। ਕਈ ਵਾਰ ਅਸੀਂ ਅਰਦਾਸ ਤਾਂ ਜ਼ਰੂਰ ਕਰਦੇ ਹਾਂ, ਪਰ ਬਾਬਾ ਜੀ ਦਾ ਸ਼ੁਕਰਾਨਾ ਨਹੀਂ ਕਰਦੇ। ਤੁਸੀਂ ਸੋਚ ਕੇ ਵੇਖੋ, ਕਈ ਵਾਰ ਸਾਰਾ ਦਿਨ ਛੋਟੇ-ਛੋਟੇ ਕੰਮ ਜਦੋਂ ਕੋਈ ਤੁਹਾਡਾ ਕਰਦਾ ਹੈ ਤਾਂ ਤੁਸੀਂ ਅੰਗਰੇਜ਼ ਬਣ ਕੇ thank you, thank you ਕਰਦੇ ਰਹਿੰਦੇ ਹੋ। ਸੋਚੋ, ਕਦੀ ਬਾਬਾ ਜੀ ਦਾ ਵੀ ਸ਼ੁਕਰਾਨਾ ਕੀਤਾ, ਜਿਨ੍ਹਾਂ ਕਰਕੇ ਸਾਡੇ ਸਾਰੇ ਕੰਮ ਹੋ ਰਹੇ ਹਨ? ਸੰਗਤ ਜੀ, ਬਾਬਾ ਜੀ ਦਾ ਵੀ ਸ਼ੁਕਰਾਨਾ ਕਰਿਆ ਕਰੋ, ਜਿਨ੍ਹਾਂ ਸਦਕਾ ਸਾਡਾ ਮਾਣ ਯਸ਼ ਵੱਧਦਾ ਹੈ। 2024 ਤੇ ਦਸਤਕ ਦੇ ਕੇ ਅਸੀਂ ਸਭ ਪ੍ਰਣ ਕਰੀਏ ਕਿ ਜੋ ਪਿਛਲੇ ਸਾਲ ਦੇ ਵਿੱਚ ਰਿਸ਼ਤੇ ਨਾਤੇ ਫਿੱਕੇ ਪੈ ਗਏ ਸੀ, ਉਹਨਾਂ ਨਾਲ ਜੋ ਵੀ ਮਤਭੇਦ ਸੀ, 2024 ਦੀ ਸ਼ੁਰੂਆਤ ਦੇ ਵਿੱਚ ਹੀ ਖਤਮ ਕਰ ਦਈਏ, ਕਿਉਂਕਿ ਨਵੇਂ ਸਾਲ ਦੀ ਸ਼ੁਰੂਆਤ ਦੇ ਵਿੱਚ ਹੀ ਫਿੱਕੇ ਪਏ ਰਿਸ਼ਤਿਆਂ ਨੂੰ ਗੂੜ੍ਹਾ ਰੰਗ ਦੇ ਸਕਦੇ ਹਾਂ। ਆਪਣੇ ਸਕੇ ਸੰਬੰਧੀਆਂ, ਰਿਸ਼ਤੇਦਾਰਾਂ ਨਾਲ ਕਿਸੇ ਨਾ ਕਿਸੇ ਤਰੀਕੇ ਰਾਬਤਾ ਕਾਇਮ ਕਰੋ। ਅੱਜ ਕੱਲ੍ਹ ਤਾਂ ਰਾਬਤਾ ਕਾਇਮ ਕਰਨਾ ਬਹੁਤ ਆਸਾਨ ਹੈ। ਘਰ ਬੈਠੇ ਫੋਨ ਕਾਲ ਜਾਂ ਇੱਕ Happy New Year ਦਾ ਮੈਸੇਜ ਹੀ ਕਾਫੀ ਹੈ। ਜੋ ਤੁਹਾਡੇ ਜਾਇਜ਼ ਰਿਸ਼ਤੇ ਹਨ, ਉਹਨਾਂ ਨੂੰ ਪ੍ਰਫੁੱਲਤ ਕਰੋ ਅਤੇ ਨਜਾਇਜ਼ ਰਿਸ਼ਤਿਆਂ ਦਾ ਰੰਗ ਆਪਣੇ 'ਤੇ ਕਦੀ ਚੜ੍ਹਨ ਨਾ ਦਿਓ। ਆਪਣੇ ਸਾਈਆਂ, ਪੀਰਾਂ, ਪੈਗੰਬਰਾਂ ਦੇ ਦਰਬਾਰਾਂ 'ਤੇ ਹਾਜ਼ਰੀ ਭਰੋ ਅਤੇ ਉਹਨਾਂ ਦੇ ਚਰਨਾਂ ਵਿੱਚ ਅਰਜ਼ੋਈ ਲਗਾਓ। ਹੇ ਬਾਬਾ Sant Sai Lok ਜੀ, ਅੱਜ ਆਪ ਜੀ ਦੀ ਕਿਰਪਾ ਨਾਲ ਹੀ ਅਸੀਂ 2024 ਸੰਨ ਦੇ ਵਿੱਚ ਪ੍ਰਵੇਸ਼ ਕਰ ਚੁੱਕੇ ਹਾਂ। ਸਾਨੂੰ ਇਸ ਗੱਲ ਦਾ ਬੜਾ ਫਖਰ ਹੈ ਕਿ ਤੁਸੀਂ ਸਾਨੂੰ ਆਪਣੇ ਚਰਨੀਂ ਲਗਾਈ ਰੱਖਿਆ ਹੈ। ਬਾਬਾ ਜੀ, ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਨੂੰ ਹਮੇਸ਼ਾ ਆਪਣੇ ਚਰਨੀਂ ਲਗਾਈ ਰੱਖੋਗੇ। ਜੋ ਕੋਈ ਵੀ ਮੁਸੀਬਤ ਸਾਡੇ ਪਰਿਵਾਰ 'ਤੇ ਆਵੇ, ਤੁਸੀਂ ਛਣ ਭਰ ਵਿੱਚ ਖਤਮ ਕਰ ਦਿਓਗੇ। ਇਹ ਵੀ ਅਰਦਾਸ ਕਰੋ ਕਿ ਬਾਬਾ ਜੀ, ਸਾਡੇ ਹੱਥੋਂ ਕਿਸੇ ਦਾ ਵੀ ਬੁਰਾ ਨਾ ਹੋਵੇ ਅਤੇ ਨਾ ਹੀ ਕੋਈ ਸਾਡਾ ਬੁਰਾ ਕਰ ਸਕੇ। ਸਭ ਨੂੰ ਬੁੱਧੀ ਮੱਤ ਬਖਸ਼ੋ ਤਾਂ ਕਿ ਸਭ ਪ੍ਰੇਮ ਪਿਆਰ ਨਾਲ ਇੱਕ ਦੂਸਰੇ ਨਾਲ ਮਿਲ ਜੁਲ ਕੇ ਆਪਣਾ ਜੀਵਨ ਬਤੀਤ ਕਰਨ। ਅਸੀਂ ਵੀ ਬਾਬਾ ਜੀ ਅੱਗੇ ਸਭ ਲਈ ਅਰਦਾਸ ਕਰਦੇ ਹਾਂ ਕਿ ਇਹ ਨਵਾਂ ਸਾਲ ਸਭ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ, ਕਿਸੇ ਦੇ ਵੀ ਚਿਹਰਿਆਂ 'ਤੇ ਗਮ ਵਿਖਾਈ ਨਾ ਦੇਣ, ਸਭ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। Madhar Multimedia ਨੂੰ ਜੋ ਸੰਗਤ ਜੀ ਨੇ 2023 ਦੇ ਵਿੱਚ ਮਨਾਂ ਮੂੰਹੀ ਪਿਆਰ ਤੇ ਸਤਿਕਾਰ ਦਿੱਤਾ ਹੈ, ਉਹੀ ਆਸ ਕਰਦੇ ਹਾਂ ਕਿ ਸੰਗਤ ਜੀ 2024 ਵਿੱਚ ਵੀ ਇਸੇ ਤਰ੍ਹਾਂ ਹੀ Madhar Multimedia ਨੂੰ ਪਿਆਰ ਤੇ ਸਤਿਕਾਰ ਦਿੰਦੀ ਰਹੇਗੀ। ਇੱਕ ਵਾਰ ਫਿਰ Madhar Multimedia ਦੀ ਟੀਮ ਅਤੇ Darbar ਬਾਬਾ Sant Sai Lok ਜੀ ਵੱਲੋਂ ਸਭ ਸੰਗਤ ਜੀ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। Happy New Year. ਧੰਨਵਾਦ ਜੀ। ਜੈਕਾਰਾ Sant Sai Lok ਜੀ ਦਾ, ਬੋਲ ਸੱਚੇ Darbar ਦੀ ਜੈ।